ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਹੋਰ ਲੋਟ ਆ ਸਾਰੇ? ਅੱਛਾ, ਆ ਆਪਣੀ ਫੀਡ ਆ ਸੱਜਰ ਪਸ਼ੂਆਂ ਨੂੰ, ਇਹ ਮੱਝਾਂ ਦੀ ਆ। ਤੇ ਇਹਦੇ ਵਿੱਚ ਜਾਣੀ ਆ ਦੇਖੋ, ਇੱਕ ਤਾਂ ਮੈਂ ਮਿਨਰਲ ਮਿਕਸਚਰ ਜ਼ਰੂਰ ਪਾਉਣਾ। ਇਹ ਦੇਖੋ, ਇਹ ਜ਼ਰੂਰੀ ਚੀਜ਼ ਆ। ਜੇ ਆਪਾਂ ਇਹ ਨਹੀਂ ਪਾਵਾਂਗੇ ਆਪਣੇ ਪਸ਼ੂ ਗੱਭਣ, ਜੇ ਆਪਾਂ ਕਵਾਂਗੇ ਇਕੱਲੇ ਆਮ ਫੀਡ ਕੋਈ ਵੀ ਪਾ ਲਈਏ, ਪੱਠੇ ਪਾਈ ਜਾਈਏ ਵੀ ਪਾਊਡਰ ਨਾ ਪਾਈਏ, ਜ਼ਿਆਦਾਤਰ ਪ੍ਰੋਬਲਮ ਆ ਜਾਂਦੀ ਹੈ ਕੋਈ। ਇਹ ਮੈਂ ਇਹ ਨਹੀਂ ਆਂਹਦਾ ਵੀ ਆਪਾਂ ਵੀ ਮੈਂ ਤੁਹਾਨੂੰ ਕਹਿੰਦਾ, ਸਾਰਿਆਂ ਨੂੰ ਹੀ ਪਤਾ ਇਹ ਚੀਜ਼ ਦਾ। ਇਹ ਹੁਣ ਜ਼ਰੂਰੀ ਹੋ ਗਿਆ, ਕਿਉਂ ਆਪਣੇ ਕੋਲੇ ਹੁਣ ਪੱਠਾ ਡੱਕਾ ਉਨਾ ਨਹੀਂ ਹੁੰਦਾ, ਚਰੀ ਮੱਕੀ ਵੀ ਲੋਕ ਘੱਟ ਗਏ ਲਾਉਣੋਂ, ਉਨਾ ਮੱਕ ਨਹੀਂ, ਗਾਚਾ ਗੁੱਚਾ ਨਹੀਂ ਬੀਜਦੇ ਵੀ ਜਾਣੀ। ਇਹ ਹੁਣ ਆ ਦੇਖੋ, ਇਹਦੇ 'ਚ ਮੈਂ ਹਿਮਾਲਿਆ ਪਤੀਸਾ ਦਾ ਚਮਚਾ ਚਮਚਾ, ਨੂਣ ਵੀ ਇਹਦੇ ਵਿੱਚ ਆਪਾਂ ਪਾਉਂਦੇ ਆ ਵੀ ਡਲੀਆਂ ਵਾਲਾ ਬਰੀਕ ਜਿਹੜਾ ਆਉਂਦਾ, ਬਫਰ ਪੰਜਾਹ ਗ੍ਰਾਮ ਤੇ ਸੌ ਗ੍ਰਾਮ। ਇਹ ਹੁਣ ਮੈਂ ਪਾਉਣ ਲੱਗ ਗਿਆ ਜਦੋਂ ਇਹਨਾਂ ਨੂੰ ਮੰਨ ਲਓ ਵੀ ਸੱਜਰਾਂ ਨੂੰ। ਕਾਰਨ ਕੀ ਆ? ਜਿੰਨੀ ਛੇਤੀ ਪਾਵਾਂਗੇ ਪਸ਼ੂ ਕਨਸੀਵ ਕਰੂਗਾ, ਏ ਆਈ ਜਦੋਂ ਕਰਾਵਾਂਗੇ ਪਸ਼ੂ ਸਾਲ ਵਰਾ ਨਹੀਂ ਪਾਉਂਦਾ। ਜੇ ਦੋ ਚਾਰ ਛੇ ਮਹੀਨੇ ਵੀ ਪਸ਼ੂ ਲੇਟ ਹੁੰਦਾ, ਆਪਾਂ ਨੂੰ ਘਾਟੇ ਦਾ ਸੌਦਾ। ਸਾਲ ਵਰਿਆਈ ਪਸ਼ੂ ਸੂਣਾ ਚਾਹੀਦਾ। ਇਹਦੇ ਨਾਲ ਪਸ਼ੂ ਦਾ ਵਜਨ ਆਪ ਜਿਹੜੇ ਆਹ ਪਾਊਡਰ ਸ਼ੋਡਰ ਪਾਇਆ, ਖਰਚਾ ਤਾਂ ਆਉਂਦਾ ਬਾਈ, ਆਪਾਂ ਨੂੰ ਪਤਾ ਵੀ ਆਪਣੇ ਮਿਹਨਤ ਉਨੀ ਪੱਲੇ ਨਹੀਂ ਪੈਂਦੀ, ਪਰ ਜੇ ਆਪਾਂ ਇਹ ਨਹੀਂ ਵੀ ਪਾਉਂਦੇ ਫਿਰ ਵੀ ਆਪਾਂ ਨੂੰ ਘਾਟਾ ਪੈਂਦਾ। ਚਲੋ ਦੁੱਧ ਤਾਂ ਹੁਣ ਪਤਾ ਹੀ ਹੈ ਸਾਰਿਆਂ ਨੂੰ ਰੇਟ ਰੂਟ ਕੀ ਚੱਲਦਾ ਸੱਜਰਾਂ ਦਾ, ਵੈਸੇ ਹੀ ਫੈਂਟਣਾ ਘੱਟ ਆਉਂਦਾ। ਚਲੋ ਇਹ ਜਾਣੀ ਜ਼ਰੂਰੀ ਚੀਜ਼ਾਂ ਜਿਹੜੀਆਂ ਪਸ਼ੂਆਂ ਨੂੰ ਆਪਾਂ ਆਪ ਦੇਣੀਆਂ, ਕਿਉਂ ਆਪਣੇ ਪਸ਼ੂ ਕਿੱਲੇ ਬੱਧੇ ਆ ਤੇ ਇਹ ਤਾਂ ਜਿਹੜਾ ਕੁ ਪਾਵਾਂਗੇ ਉਹੀ ਖਾਣਾ। ਤੇ ਇਹ ਚੀਜ਼ਾਂ ਤੇ ਗੌਰ ਜ਼ਰੂਰ ਕਰਿਆ ਕਰੋ। ਕੋਈ ਵੀ ਪਾ ਲਓ ਧਾਤਾਂ ਦਾ ਚੂਰਾ, ਚੰਗਾ ਚਲੇਟਡ ਹੋਵੇ ਉਹ ਲਿਆਇਆ ਕਰੋ। ਕ੍ਰਿਸ਼ੀ ਵਿਗਿਆਨ ਵਾਲਾ ਬਹੁਤ ਵਧੀਆ ਰਿਜ਼ਲਟ ਆ। ਅੱਗੇ ਆਪਾਂ ਵੀ ਮੈਂ ਤਾਂ ਮਿਕਸ ਕਰ ਲੈਣਾ ਉਹਨਾਂ ਦੂਜੇ ਨਾਲ ਲਿਆ ਕੇ, ਨਜ਼ਾਰੇ ਵੱਧ ਜਾਂਦੇ। ਹਿਮਾਲਿਆ ਪਤੀਸਾ ਤੇ ਨੂਣ ਵੀ ਬਹੁਤ ਜ਼ਰੂਰੀ ਆ। ਵੀ ਇਹ ਚੀਜ਼ਾਂ ਜਾਣੀ ਕਹਿਣ ਦਾ ਭਾਵ। ਤੇ ਟਵਾਣਾ ਮੈਂ ਫੀਡ ਵਰਤਦਾ ਚੂਰੀ ਤੇ ਖਲ ਅੱਧਾ ਕਿਲੋ ਸੁਬਾਹ ਤੇ ਅੱਧਾ ਕਿਲੋ ਸ਼ਾਮ ਪਸ਼ੂ ਨੂੰ, ਸੰਨੀ ਨਹੀਂ ਕਰਦਾ, ਇਹਦੇ ਵਿੱਚ ਹੀ ਬਰੀਕ ਕਰਕੇ ਪਾ ਦਈਦੀ। ਤੇ ਗਾਈਆਂ ਦੀ ਫੀਡ ਆਪਾਂ ਕਾਰਗਲ ਵਰਤਦੇ ਹਾਂ। ਹੁਣ ਕਹਿੰਦੇ ਵੀ ਗਾਈਆਂ ਨੂੰ ਕਾਰਗਲ ਨਾਲ ਰਿਪੀਟ ਦੀ ਸਮੱਸਿਆ ਆਉਂਦੀ ਆ, ਚਲੋ ਮੰਨ ਲੈਣਾ ਆਉਂਦੀ ਵੀ ਹੋਊ, ਅੱਡੋ ਅੱਡੀ ਨਜ਼ਰੀਆ ਹੁੰਦਾ, ਪਰ ਮੈਂ ਜਦੋਂ ਉਹ ਚੀਜ਼ ਪਾਉਣੀ ਆ ਤੇ ਮੈਂ ਪਾਊਡਰ ਦੀ ਡੋਜ਼ ਲਾਜ਼ਮੀ ਨਾਲ ਦਿੰਦਾ ਹੀ ਦਿੰਦਾ ਬਾਈ। ਉਹਦੇ ਨਾਲ ਪਸ਼ੂ ਦਾ ਬੈਲੈਂਸ ਬਣਿਆ ਰਹਿੰਦਾ। ਵਜਨ ਜਦੋਂ ਵਜਨ ਘਟ ਗਿਆ ਯਾਰ, ਪਸ਼ੂ ਨੇ ਕਨਸੀਵ ਨਹੀਂ ਕਰਨਾ। ਬਸ ਇਹ ਗੱਲ ਦੀ ਗੌਰ ਰੱਖ ਲਿਓ, ਕੁਛ ਕਰ ਲਓ ਬਾਈ। ਜੇ ਤੁਸੀਂ ਇਹ ਆ ਵੀ ਇੰਨੇ ਖਰਚੇ ਕਰਕੇ ਕਈ ਕਹਿਣਗੇ ਵੀ ਇੰਨਾ ਬਾਈ ਬਚਦਾ ਕੀ ਆ, ਬਚਣ ਬਚਾਉਣ ਵਾਲਾ ਮੈਨੂੰ ਨਹੀਂ ਪਤਾ ਬਾਈ, ਸਿੱਧੀ ਗੱਲ ਆ ਵੀ ਜੇ ਆਪਾਂ ਇਹ ਨਹੀਂ ਪਾਉਂਦੇ ਤੇ ਪਸ਼ੂ ਬਣਨੇ ਨਹੀਂ, ਤੇ ਉਵੇਂ ਪਸ਼ੂ ਸਾਂਭਣਾ ਬਹੁਤ ਔਖਾ ਬਾਈ। ਇੰਨਾ ਕੁ ਆਸਰਾ ਵੀ ਸਾਲ ਬਾਅਦ ਪਸ਼ੂ ਸੂ ਪੈਂਦਾ, ਚੰਗੀ ਸਿਹਤ ਰਹਿੰਦੀ ਆ, ਨੋਰਮਲ ਆ ਇਹ ਚੀਜ਼ਾਂ, ਕੋਈ ਬਾਹਲੀ ਵੱਡੀ ਗੱਲ ਨਹੀਂ। ਕਿਉਂ ਆਪਣੇ ਪੱਲੇ ਕਿਸੇ ਨੇ ਕੁਛ ਪਾਉਣਾ ਨਹੀਂ, ਤੇ ਜਦੋਂ ਚੀਜ਼ ਜੇ ਕਿਸੇ ਨੇ ਲੈਣੀ ਆ ਉਹ ਸੱਟ ਕੇ ਲੈਂਦਾ ਹੁੰਦਾ, ਆਪਾਂ ਵੇਚਣੀ ਆ ਆਪਣੀ, ਕਿਸੇ ਨੇ ਨਹੀਂ ਲੈਂਦਾ, ਇਹ ਤਾਂ ਹੁਣ ਸਾਰਿਆਂ ਨੂੰ ਹੀ ਪਤਾ।
ਵੀ ਜਾਣੀ ਗੱਲਬਾਤ ਆਹੀ ਆਪਾਂ ਕਰਦੇ ਆਂ ਵੀ ਜੇ ਫੀਡ ਦਾਣਾ ਘਰ ਦਾ ਹੀ ਪਾਉਂਦੇ, ਉਹਨਾਂ 'ਚ ਆਹ ਚੀਜ਼ਾਂ ਜ਼ਰੂਰ ਪਵਾ ਲਿਆ। ਹੁਣ ਇਹ ਪਾਉਂਦੇ ਹੀ ਹੋਣਗੇ, ਪਰ ਮੈਂ ਐਡ ਕਰਦਾ ਬਾਈ। ਧੰਨਵਾਦ, ਇਦਾਂ ਦੀਆਂ ਵੀਡੀਓ ਦੇਖਦੇ ਰਿਹਾ ਕਰੋ ਤੇ ਪੇਜ ਆਪਣਾ ਲਾਜ਼ਮੀ ਫੋਲੋ ਕਰਿਆ ਕਰੋ ਯਾਰ, ਠੀਕ ਹੈ, ਓਕੇ।